ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਤੇ। ਤੇ ਮਿੱਤਰੋ, ਆ ਜਿਹੜਾ ਤੁਸੀਂ ਮੇਲੇ ਵਰਗਾ ਇਕੱਠ ਦੇਖ ਰਹੇ ਆ ਨਾ, ਇਹ ਸਾਡੇ ਭਰਾ ਪਿੰਦੇ ਜਗਤਪੁਰੀਏ ਨੇ ਆਪਣੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ Stud farm ਬਣਾਇਆ। ਤੇ ਸੱਜਣੋ, ਫਾਰਮ ਵੀ ਕਾਹਦਾ ਬਣਾਇਆ, ਇੱਕ ਵਾਰ ਤਾਂ ਐਨ ਪੂਰੇ ਤਸੱਲੀ ਕਰਾਤੀ। ਤੇ ਬਾਈ ਨੇ ਤਕਰੀਬਨ ਡੇਢ ਕਿੱਲੇ ਦੇ ਵਿੱਚ ਵਿੱਚ ਇਹ Stud farm ਜਿਹੜਾ ਤਿਆਰ ਕੀਤਾ ਤੇ ਹਲੇ ਇਹ ਬਣ ਰਿਹਾ ਆ, ਹਲੇ ਹੋਰ ਬਣੂਗਾ। ਤੇ ਸੱਜਣੋ, Stud farm ਦਾ ਨਾਮ ਜਿਹੜਾ ਰੱਖਿਆ ਬਾਈ ਨੇ S J S Jagtpur stud farm. ਤੇ ਮਿੱਤਰੋ, ਫਾਰਮ ਦੇ ਵਿੱਚ ਜੇ ਤੁਹਾਨੂੰ ਦਿਖਾਈਏ ਤਾਂ ਟੈਕਨੀਕ ਜਿਹੜੀ ਆ ਬਹੁਤ ਹੀ ਐਡਵਾਂਸ ਯੂਜ਼ ਕੀਤੀ ਗਈ ਆ। ਬਹੁਤ ਵਧੀਆ ਸਫਾਈ ਦਾ ਪ੍ਰਬੰਧ ਰੱਖਿਆ ਗਿਆ ਆ। ਹਰ ਇੱਕ ਤਰੀਕੇ ਨਾਲ ਘੋੜਿਆਂ ਦੀ ਸਹੂਲਤ ਲਈ ਇੱਥੇ ਜਿਹੜੀ ਆ ਹਰ ਇੱਕ ਚੀਜ਼ ਪ੍ਰੋਵਾਈਡ ਕਰਵਾਈ ਗਈ ਆ। ਤੇ ਮਿੱਤਰੋ, ਫਾਰਮ ਤੇ ਜਦੋਂ ਤੁਸੀਂ ਅੰਦਰ ਵੜੋਗੇ ਤਾਂ ਵਾਕਿਆ ਜਿਹੜਾ ਆਪਾਂ ਸੁਣਦੇ ਹੁੰਨੇ ਆ ਕਿ ਪੰਜਾਬੀ ਜੰਗਲਾਂ 'ਚ ਮੰਗਲ ਲਾ ਦਿੰਦੇ ਆ, ਬਈ ਜਦੋਂ ਆਪਾਂ ਇਸ Stud farm ਤੇ ਜਾਵਾਂਗੇ ਨਾ ਤਾਂ ਸੱਚੀ ਪਤਾ ਲੱਗਦਾ ਵੀ ਜੰਗਲ 'ਚ ਮੰਗਲ ਇਸ ਫਾਰਮ ਨੇ ਵਾਕਿਆ ਹੀ ਲਾਤਾ, ਕਿਉਂਕਿ ਚਾਰੇ ਪਾਸੇ ਜੰਗਲ ਆ ਤੇ ਜੰਗਲ ਦੇ ਬਿਲਕੁਲ ਵਿਚਕਾਰ ਇਹ Stud farm ਬਣਿਆ ਹੋਇਆ। ਤੇ ਸੱਜਣੋ, ਜੇ ਐਡਰੈਸ ਚਾਹੀਦਾ ਆ ਇਸ ਫਾਰਮ ਦਾ ਤਾਂ ਐਡਰੈਸ ਹੈਗਾ ਪਿੰਡ Jagtpur, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਆਪਾਂ ਨਵਾਂ ਸ਼ਹਿਰ ਵੀ ਕਹਿ ਦਿੰਦੇ ਆ, ਤੇ ਤਹਿਸੀਲ ਹੈਗੀ ਆ ਬਲਾਚੌਰ। ਤੇ ਸੱਜਣੋ, ਤਹਿਸੀਲ ਦਾ ਜ਼ਰੂਰ ਖਿਆਲ ਰੱਖਿਓ ਕਿ ਬਲਾਚੌਰ ਆ, ਕਿਉਂਕਿ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਦੋ ਤਿੰਨ Jagtpur ਪੈਂਦੇ ਆ। ਤੇ ਸੱਜਣੋ, ਫਾਰਮ ਤੁਸੀਂ ਹੁਣ ਦੇਖ ਲਿਆ।
ਤੇ ਫਾਰਮ ਤੇ ਸਾਡੀ ਆਉਣ ਦੀ ਵਜ੍ਹਾ ਜਿਹੜੀ ਆ ਉਹ ਹੈਗੀ ਆ ਜੀ ਆਹ ਦੋ ਗੱਡੀਆਂ ਭਰ ਕੇ ਆਏ ਜਿਹੜੇ ਘੋੜੇ ਘੋੜੀਆਂ। ਤੇ ਮਿੱਤਰੋ, ਬਾਈ ਨੇ ਪਹਿਲੇ ਦਿਨ ਓਪਨਿੰਗ ਦੇ ਵਿੱਚ ਹੀ ਉਹ ਕੰਮ ਕਰਤਾ ਜਿਹੜਾ ਆਪਾਂ ਸਾਰੀ ਜ਼ਿੰਦਗੀ ਸੋਚਦੇ ਰਹਿੰਦੇ ਹਾਂ ਕਿ ਇਦਾਂ ਦਾ ਘੋੜਾ ਸਾਡੇ ਫਾਰਮ ਤੇ ਹੋਵੇ। ਪਹਿਲਾਂ ਤਾਂ ਅਰਦਾਸ ਕਰਵਾਈ ਸਿੰਘ ਸਾਹਿਬ ਤੋਂ ਤੇ ਉਸ ਤੋਂ ਬਾਅਦ ਦੇਗ ਵਰਤਾ ਕੇ ਤੇਲ ਚੋ ਕੇ ਇਹ ਗੱਡੀਆਂ ਅੰਦਰ ਲਿਆਂਦੀਆਂ ਗਈਆਂ। ਬਾਕੀ ਇਹ ਵੀਡੀਓ ਬਣਾਉਣ ਦਾ ਕਾਰਨ ਦੋ ਸੀ, ਇੱਕ ਤਾਂ ਬਾਈ ਇਹਨਾਂ ਦਾ ਫਾਰਮ ਆਪਾਂ ਦਿਖਾਇਆ ਤੁਹਾਨੂੰ, ਤੇ ਇੱਕ ਹੁਣ ਆਪਾਂ ਤੁਹਾਨੂੰ ਬਹੁਤ ਟੌਪ ਦਾ ਘੋੜਾ ਦਿਖਾਣਾ ਜਿਹੜਾ ਬਈ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਆ ਚੁੱਕਾ ਹੁਣ। ਲੈ ਫਿਰ ਮਿੱਤਰੋ, ਕਰੋ ਦਰਸ਼ਨ ਬਈ ਮੋਰ ਮੁਕਟ ਦੇ। ਲੈ ਸਾਰਿਆਂ ਨੂੰ ਬਈ ਬਹੁਤ ਬਹੁਤ ਮੁਬਾਰਕਾਂ ਹੋਣ ਬਈ ਮੋਰ ਮੁਕਟ ਆਪਣੇ ਨਵੇਂ ਘਰ ਪਹੁੰਚ ਗਿਆ। ਤੇ ਸੱਜਣੋ, ਮੋਰ ਮੁਕਟ ਨਵਾਂ ਸ਼ਹਿਰ ਜ਼ਿਲ੍ਹੇ 'ਚ ਆ ਗਿਆ, ਸ਼ਹੀਦ ਭਗਤ ਸਿੰਘ ਜ਼ਿਲ੍ਹੇ 'ਚ ਪਹੁੰਚ ਚੁੱਕਾ ਆ, Jagtpur ਪਿੰਡ ਦੇ ਵਿੱਚ ਮਿੱਤਰੋ।
ਕਿ ਜੇ ਕਿਸੇ ਨੇ ਵੀ ਇਹ ਤੋਂ ਸਰਵਿਸ ਲੈਣੀ ਹੋਈ ਤਾਂ ਬਾਈ ਪਿੰਦੇ ਜਗਤਪੁਰੀਏ ਨੂੰ ਹੁਣ ਕਾਲ ਕਰਨੀ ਪਊਗੀ ਤੁਹਾਨੂੰ। ਬਾਕੀ ਮਿੱਤਰੋ, ਮੋਰ ਮੁਕਟ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਤਾਂ ਨਹੀਂ ਹੈਗਾ, ਹਰ ਇੱਕ ਨੂੰ ਇਹਦੀ ਡਿਟੇਲ ਪਤਾ ਹੀ ਆ। ਪਰ ਜੇਕਰ ਫੇਰ ਵੀ ਕੋਈ ਨਵਾਂ ਸਾਡਾ ਭਰਾ ਸਾਡੇ ਨਾਲ ਜੁੜਿਆ ਤਾਂ ਉਹਨਾਂ ਨੂੰ ਦੱਸ ਦਈਏ ਕਿ ਮੋਰ ਮੁਕਟ ਜਿਹੜਾ ਆ ਇਹ ਸੁੰਦਰ ਦਾ ਪੁੱਤ ਆ ਤੇ ਅਤੀ ਸੁੰਦਰ ਦਾ ਭਰਾ ਆ। ਤੇ ਸੱਜਣੋ, ਬਾਕੀ ਇਸ ਘੋੜੇ ਦੀ ਜਿਹੜੀ ਆਪਾਂ ਪ੍ਰੋਪਰ ਵੀਡੀਓ ਆ ਬਾਈ ਪਿੰਦੇ ਦੇ ਇੰਡੀਆ ਆਉਣ ਤੇ ਫਿਰ ਬਣਾਵਾਂਗੇ, ਕਿਉਂਕਿ ਬਾਈ ਪਿੰਦੇ ਨੇ ਦੱਸਿਆ ਕਿ ਦਸੰਬਰ ਜਨ ਜਨਵਰੀ ਦੇ ਵਿੱਚ ਵਿੱਚ ਉਹਨਾਂ ਨੇ ਇੰਡੀਆ ਆਉਣਾ ਆ ਤੇ ਉਦੋਂ ਇਹਦੀ ਪ੍ਰੋਪਰ ਵੀਡੀਓ ਬਣਾਵਾਂਗੇ, ਕਿਉਂਕਿ ਬਾਈ ਹਲੇ ਹੈਗਾ ਆਸਟ੍ਰੇਲੀਆ। ਤੇ ਬਾਕੀ ਮਿੱਤਰੋ, ਮੈਂ ਨਾ ਤੁਹਾਨੂੰ ਮੋਰ ਮੁਕਟ ਦੇ ਕੁਛ ਕੁ ਰਿਜ਼ਲਟ ਦਿਖਾ ਦਿੰਦਾ, ਜਿੰਨੇ ਕੁ ਰਿਜ਼ਲਟਾਂ ਦੀ ਫੋਟੋ ਬਾਈ ਉਹਨਾਂ ਕੋਲ ਮੈਨੂੰ ਪ੍ਰੋਵਾਈਡ ਕਰਵਾ ਹੋਈ, ਉਹਨੇ ਭੇਜੀਆਂ। ਤੇ ਰਿਜ਼ਲਟ ਮਿੱਤਰੋ ਤੁਸੀਂ ਆਪ ਦੇਖ ਕੇ ਹੈਰਾਨ ਹੋ ਜਾਓਗੇ ਕਿ ਦੇਖੋ ਕਿੰਨੇ ਸੋਹਣੇ ਸੋਹਣੇ ਰਿਜ਼ਲਟ ਆ ਰਹੇ ਆ। ਤੇ ਬਾਕੀ ਜਿਹੜੇ ਮੇਰੇ ਭਰਾ ਜਾਣਦੇ ਆ ਅਤੀ ਸੁੰਦਰ ਨੂੰ ਜਾਂ ਫਿਰ ਸੁੰਦਰ ਨੂੰ, ਉਹਨਾਂ ਨੂੰ ਪਤਾ ਹੀ ਆ ਕਿ ਇਸ ਲਾਈਨ ਦੇ ਵਿੱਚ ਸੁਨੱਖਪਣਾ ਸਭ ਤੋਂ ਵੱਧ ਮੰਨਿਆ ਜਾਂਦਾ। ਬਾਕੀ ਜਿਹੜੇ ਕੁਛ ਕੁ ਨਾਮੀ ਰਿਜ਼ਲਟ ਆਇਓ ਖੜੇ ਆ ਮੋਰ ਮੁਕਟ ਦੇ, ਉਹਨਾਂ ਦੇ ਵਿੱਚੋਂ ਮਿੱਤਰੋ ਹੈਗਾ ਸਟਾਲੀਅਨ ਜਸਟਿਨ, ਸਟਾਲੀਅਨ ਮਿਰਜ਼ਾ, ਹੰਟਰ, ਇਦਾਂ ਦੇ ਤਕੜੇ ਤਕੜੇ ਰਿਜ਼ਲਟ ਜਿਹੜੇ ਆ ਇਹ ਮੋਰ ਮੁਕਟ ਤੇ ਆਏ ਖੜੇ ਆ। ਤੇ ਮਿੱਤਰੋ, ਗੱਡੀ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਮੋਰ ਮੁਕਟ ਦੇ ਨਾਲ ਇੱਕ ਬਸ਼ੇਰਾ ਸੀ, ਉਹ ਆਏ ਆ ਬਸ਼ੇਰਾ, ਇਹ ਸੱਜਣੋ ਹੈਗਾ ਆ ਗੇਮ ਚੇਂਜਰ। ਮਿੱਤਰੋ, ਗੇਮ ਚੇਂਜਰ ਹੋਇਆ ਹਲੇ ਸਿਰਫ ਤੇ ਸਿਰਫ ਤੇਰਾਂ ਮਹੀਨਿਆਂ ਦਾ, ਤੇ ਦੇਖੋ ਇਹਦੀ ਹਾਈਟ ਹੁਣੇ। ਤੇ ਮਿੱਤਰੋ, ਇਹ ਹੈਗਾ ਆ ਮੋਰ ਮੁਕਟ ਦਾ ਹੀ ਪੁੱਤ ਆ। ਬਾਕੀ ਫਿਰ ਲਾਈਨ ਹੁਣ ਤੁਸੀਂ ਆਪੇ ਹੀ ਸਮਝ ਜਾਣੀ ਆ ਸਾਰੀ ਵੀ ਕਿਹੜੀ ਲਾਈਨ 'ਚ ਬਣ ਗਿਆ ਇਹ। ਤੇ ਮਿੱਤਰੋ, ਇਹਦੇ ਨਾਲ ਆਈਆਂ ਸੀ ਮੋਰ ਮੁਕਟ ਦੇ ਨਾਲ ਦੋ ਘੋੜੀਆਂ, ਤੇ ਇੱਕ ਤਾਂ ਸੀ ਆਹ ਵਾਲੀ ਘੋੜੀ ਜਿਹੜੀ ਕਮੈਤ ਰੰਗ ਦੀ ਘੋੜੀ ਆ, ਇਹਦੇ ਪਿੱਛੇ ਬਸ਼ੇਰੀ ਆ। ਤੇ ਮਿੱਤਰੋ, ਇਹ ਘੋੜੀ ਦਾ ਨਾਮ ਹੈਗਾ ਆ ਚੈਰੀ, ਇਹਦੀ ਉਮਰ ਹੈਗੀ ਆ ਨੌ ਸਾਲ ਤੇ ਰਤਨਾਕਰ ਲਾਈਨ ਦੀ ਆ ਮਿੱਤਰੋ। ਤੇ ਜਿਹੜੀ ਹੈਗੀ ਆ ਪਿੱਛੇ ਬਸ਼ੇਰੀ, ਉਹ ਤਿੰਨ ਮਹੀਨਿਆਂ ਦੀ ਆ। ਤੇ ਬਸ਼ੇਰੀ ਹੈਗੀ ਆ ਰਡਾਰ ਦੀ ਬੱਚੀ। ਤੇ ਜੇ ਤੁਹਾਨੂੰ ਪਤਾ ਹੋਵੇ ਰਡਾਰ ਬਾਰੇ ਤਾਂ ਮਿੱਤਰੋ ਰਡਾਰ ਵੀ ਬਾਹਲਾ ਹੀ ਤਕੜਾ ਆਪਣੇ ਆਪ 'ਚ ਰਿਜ਼ਲਟ ਦਿੰਦਾ ਆ ਤੇ ਬਹੁਤ ਤਕੜਾ ਘੋੜਾ ਆ ਉਹ। ਤੇ ਆਪਾਂ ਕਹਿ ਸਕਦੇ ਹਾਂ ਵੀ ਇਹ ਆ ਗਈ ਆਲੀਸ਼ਾਨ ਲਾਈਨ ਦੇ ਵਿੱਚੋਂ ਫਿਰ। ਤੇ ਦੂਸਰੀ ਘੋੜੀ ਸੀ ਆਹ ਵਾਲੀ ਮਿੱਤਰੋ ਅਬਲਕ ਘੋੜੀ, ਜਿਹਦਾ ਨਾਮ ਹੈਗਾ ਨੋਵਾ।
ਤੇ ਇਹ ਹੈਗੀ ਆ ਜੀ ਬਾਘਾ ਵਾਲਾ ਘੋੜਾ ਸੀ ਪੈਲਸ ਲਾਈਨ ਦਾ, ਉਹਦੀ ਬੱਚੀ। ਬਾਕੀ ਤੁਸੀਂ ਹੁਣ ਸਾਰੇ ਘੋੜੇ ਘੋੜੀਆਂ ਤਾਂ ਦੇਖ ਹੀ ਲਈ ਪਿੰਦੇ ਬਾਈ ਦੇ, ਤੇ ਬਾਈ ਦੇ Stud farm ਦਾ ਨਾਮ ਤੁਹਾਨੂੰ ਦੱਸੇ ਦਿੱਤਾ ਕਿ S J S Jagtpur stud farm ਆ। ਤੇ ਜੇਕਰ ਕਿਸੇ ਨੇ ਵੀ ਮੋਰ ਮੁਕਟ ਤੋਂ ਘੋੜੀ ਗੱਭਣ ਕਰਾਣੀ ਹੋਈ ਜਾਂ ਵੈਸੇ ਵੀ ਮੋਰ ਮੁਕਟ ਨੂੰ ਦੇਖਣ ਜਾਣਾ ਹੋਇਆ ਜਾਂ ਕਿਸੇ ਨੇ ਵੀ ਬਾਈ ਦਾ ਫਾਰਮ ਦੇਖਣ ਜਾਣਾ ਹੋਇਆ, ਤਾਂ ਇਹ ਜ਼ਰੂਰ ਯਾਦ ਰੱਖਿਓ ਕਿ ਬਲਾਚੌਰ ਲਾਗੇ Jagtpur ਆ, ਉੱਥੇ ਜਾਣਾ ਹੈ, ਕਿਉਂਕਿ ਨਵਾਂ ਸ਼ਹਿਰ ਦੇ ਵਿੱਚ Jagtpur ਦੋ ਤਿੰਨ ਆ, ਕਿਤੇ ਹੋਰ Jagtpur ਨਾ ਚਲੇ ਜਾਇਓ, ਫਿਰ ਉਹ ਵੀਹ ਬਾਈ ਕਿਲੋਮੀਟਰ ਦਾ ਫਰਕ ਪੈਂਦਾ ਆ। ਤੇ ਸੱਜਣੋ, ਕੰਟੈਕਟ ਨੰਬਰ ਮੈਂ ਵੀਰੇ ਦਾ ਤੁਹਾਨੂੰ ਥੱਲੇ ਦੇ ਦਿੱਤਾ, ਜੇਕਰ ਕਿਸੇ ਨੇ ਵੀ ਉਹਨਾਂ ਨਾਲ ਗੱਲ ਕਰਨੀ ਹੋਈ ਤਾਂ WhatsApp number ਆ, ਇਹ ਆਸਟ੍ਰੇਲੀਆ ਦਾ ਨੰਬਰ ਆ, ਤੁਸੀਂ ਉਹਨਾਂ ਨਾਲ ਇਸ ਨੰਬਰ 'ਤੇ ਕਾਲ ਕਰਕੇ ਸਾਰੀ ਗੱਲਬਾਤ ਕਰ ਸਕਦੇ ਆ। ਹੋਰ ਬਾਕੀ ਮੇਰੀ ਪਿੰਦੇ ਬਾਈ ਨਾਲ ਗੱਲਬਾਤ ਹੋਈ ਸੀਗੀ ਤੇ ਉਹਨਾਂ ਨੇ ਇੱਕ ਗੱਲ ਦੱਸੀ ਆ ਨਾਲ ਲੱਗਦੀ ਮੈਨੂੰ ਇਹ ਵੀ ਕਿ ਜਲਦ ਹੀ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਆ ਉਹ ਆਪਾਂ ਆਪਣੇ ਦਰਸ਼ਕਾਂ ਨੂੰ ਦਵਾਂਗੇ। ਤੇ ਉਹਨਾਂ ਨੇ ਹੋਰ ਘੋੜੇ ਘੋੜੀਆਂ ਜਿਹੜੀਆਂ ਉਹ ਖਰੀਦਣੀਆਂ ਸ਼ੁਰੂ ਕੀਤੀਆਂ ਆ ਤੇ ਜਲਦ ਹੀ ਆਪਾਂ ਉਹਨਾਂ ਦੀ ਵੀਡੀਓ ਵੀ ਲੈ ਕੇ ਆਵਾਂਗੇ, ਜਿਹੜੀਆਂ ਕਿ ਬਾਈ ਨੇ ਆਪਣੇ ਫਾਰਮ 'ਤੇ ਨਵੀਆਂ ਲਿਆਣੀਆਂ। ਬਾਕੀ ਬਾਈ ਦਾ ਜਿੱਡਾ ਫਾਰਮ ਆ ਉਸ ਹਿਸਾਬ ਨਾਲ ਇੱਥੇ ਵੀਹ ਤੋਂ ਬਾਈ ਘੋੜੀਆਂ ਆਊਗੀਆਂ। ਜਿੰਨਾ ਸੋਹਣਾ ਫਾਰਮ ਆ ਉਸ ਹਿਸਾਬ ਨਾਲ ਬਾਈ ਹਲੇ ਘੋੜੀਆਂ ਲੈ ਕੇ ਜ਼ਰੂਰ ਆਊਗਾ ਜੀ ਇਸ ਫਾਰਮ 'ਤੇ। ਤੇ ਇਹਨਾਂ ਘੋੜੇ ਘੋੜੀਆਂ ਦੀ ਫੁੱਲ ਵੀਡੀਓ ਜਿਹੜੀ ਆ ਉਹ ਜਲਦੀ ਆਪਾਂ ਅਪਲੋਡ ਕਰਾਂਗੇ, ਉਹਨੂੰ ਵੀ ਜ਼ਰੂਰ ਦੇਖਿਓ। ਤੇ ਮਿਲਦੇ ਹਾਂ ਸੱਜਣੋ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਰੱਬ ਰਾਖਾ।